ਢਾਬਾ ਬੰਦ ਕਰਾਉਣ ਲਈ ਆ ਗਈ ਆ ਪੁਲਿਸ। ਇਹਨਾਂ ਨੇ ਮੈਨੂੰ ਸਖਤ ਆਦੇਸ਼ ਦੇਤੇ ਵੀ ਪੰਜਾਬ ਦੀ ਗੱਡੀ ਇੱਥੇ ਨਾ ਰੁਕੇ। ਮੇਰੇ ਸਾਹਮਣੇ ਇੱਥੇ ਜਿਹੜਾ ਕਾਂਡ ਹੋਇਆ ਸੀ, ਜੇ ਮੈਂ ਉਦੋਂ ਨਾ ਖੜਦਾ ਆਪਣੇ ਬੰਦਿਆਂ ਦੇ ਨਾਲ ਤਾਂ ਮੇਰਾ ਹੱਲ ਹੋ ਜਾਣਾ ਸੀ। ਨੇ ਮੈਨੂੰ ਧਮਕੀ ਦਿੱਤੀ ਆ ਵੀ ਬੰਦ ਕਰ ਦੇ ਹੋਟਲ, ਜਾਂ ਤਾਂ ਹੋਟਲ ਤੇ ਪੰਜਾਬ ਦੀ ਇੱਕ ਵੀ ਗੱਡੀ ਖੜੀ ਹੋਈ ਤਾਂ ਤੈਨੂੰ ਚੱਕ ਕੇ ਲੈ ਜਾਵਾਂਗੇ। ਪੰਜਾਬੀਓ, ਮੈਂ ਸਾਥ ਦਿੱਤਾ, ਅੱਜ ਲੜਿਆ ਤੁਹਾਡੇ ਲਈ, ਮੇਰੇ ਲਈ ਕੀ ਆ ਖੜੀ ਹਾਲੀ ਥੱਪੜ ਨਹੀਂ ਮਾਰਾ। ਅੱਛਾ, ਮੇਰਾ ਪੰਜਾਬੀ ਹੋਟਲ ਹੈ, ਪੰਜਾਬ ਕੀ ਗਾੜੀ ਨਹੀਂ ਰੁਕੇਗੀ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਇਹ ਜਿਹੜਾ ਵੀਡੀਓ ਹੈ ਯੂਪੀ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸਰਦਾਰ ਵਿਅਕਤੀ ਨਾਲ ਯੂਪੀ ਪੁਲਿਸ ਦੇ ਵੱਲੋਂ ਧੱਕਾ ਕੀਤਾ ਜਾ ਰਿਹਾ ਹੈ। ਤੁਹਾਨੂੰ ਦੱਸਦੇ ਹਾਂ ਪੂਰਾ ਕੀ ਹੈ ਮਾਮਲਾ, ਤੁਹਾਨੂੰ ਵੀਡੀਓ ਵੀ ਅੱਗੇ ਦਿਖਾਉਣੇ ਆ ਇਸ ਮਾਮਲੇ ਦਾ। ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਖਬਰ ਨੂੰ ਦੇਖਣ ਦੇ ਲਈ। ਦਰਅਸਲ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਹ ਸਰਦਾਰ ਕਾਫੀ ਸਮਾਂ ਪਹਿਲਾਂ ਯੂਪੀ ਚਲਾ ਗਿਆ ਸੀ ਤੇ ਉੱਥੇ ਹੀ ਇਸ ਸਰਦਾਰ ਦੀ ਰਹਾਇਸ਼ ਹੈ ਤੇ ਉੱਥੇ ਹੀ ਇਸਨੇ ਆਪਣਾ ਕੰਮਕਾਰ ਸੈੱਟ ਕਰ ਲਿਆ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਯੂਪੀ ਦੇ ਇੱਕ ਸ਼ਹਿਰ ਦੇ ਵਿੱਚ ਇਸ ਸਰਦਾਰ ਦਾ ਢਾਬਾ ਹੈ, ਜਿੱਥੇ ਇੱਕ ਘਟਨਾ ਵਾਪਰੀ ਪੰਜਾਬੀ ਬੰਦਿਆਂ ਦੇ ਨਾਲ। ਕੁਝ ਜਿਹੜੇ ਪ੍ਰਵਾਸੀ ਬੰਦੇ ਸਨ, ਯੂਪੀ ਦੇ ਬੰਦੇ ਸਨ, ਉਹਨਾਂ ਦੇ ਵੱਲੋਂ ਪੰਜਾਬੀਆਂ ਨੂੰ ਛੇੜਿਆ ਜਾ ਰਿਹਾ ਸੀ, ਟਿੱਚਰਾਂ ਕੀਤੀਆਂ ਜਾ ਰਹੀਆਂ ਸਨ ਔਰ ਨਾਲ ਹੀ ਹੱਥੋਂ ਪਾਈ ਵੀ ਹੋ ਗਈ, ਜਿਸ ਤੋਂ ਬਾਅਦ ਇਸ ਸਰਦਾਰ ਬੰਦੇ ਨੇ ਉਹਨਾਂ ਪੰਜਾਬੀ ਬੰਦਿਆਂ ਦੀ ਮਦਦ ਕੀਤੀ ਤੇ ਉਹਨਾਂ ਲੋਕਾਂ ਤੇ ਕਾਰਵਾਈ ਕਰਵਾਈ, ਜਿਸ ਤੋਂ ਬਾਅਦ ਉਹਨਾਂ ਬੰਦਿਆਂ ਨੇ ਖਾਰ ਕੱਢਣ ਦੇ ਲਈ ਇਸ ਸਰਦਾਰ ਦੇ ਢਾਬੇ ਤੇ ਪੁਲਿਸ ਨੂੰ ਭੇਜਿਆ ਤੇ ਪੁਲਿਸ ਨੇ ਆ ਕੇ ਇਸ ਸਰਦਾਰ ਬੰਦੇ ਨੂੰ ਡਰਾਇਆ, ਧਮਕਾਇਆ ਤੇ ਇਸ ਨੂੰ ਢਾਬਾ ਬੰਦ ਕਰਨ ਦੇ ਲਈ ਕਿਹਾ ਗਿਆ। ਨਾਲ ਹੀ ਪੁਲਿਸ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਜੇਕਰ ਤੇਰੇ ਢਾਬੇ ਦੇ ਉੱਪਰ ਕੋਈ ਪੰਜਾਬੀ ਗੱਡੀ ਦੇਖ ਲਈ ਤਾਂ ਦੇਖ ਲਈ ਤੇਰਾ ਹਾਲ ਫਿਰ ਕੀ ਹੋਏਗਾ। ਪਰ ਸਰਦਾਰ ਬੰਦਾ ਤੁਹਾਨੂੰ ਪਤਾ ਹੀ ਦੋਸਤੋ ਕਿੱਥੇ ਡਰਦਾ ਹੈ। ਸਰਦਾਰ ਬੰਦੇ ਨੇ ਫਿਰ ਪੁਲਿਸ ਦੀਆਂ ਭਾਜੜਾਂ ਪਵਾ ਦਿੱਤੀਆਂ, ਫੇਰ ਕਰਨ ਲੱਗੇ ਸਰਦਾਰ ਜੀ ਸਰਦਾਰ ਜੀ। ਤੁਹਾਨੂੰ ਵੀਡੀਓ ਦਿਖਾਉਣੇ ਆ, ਤੁਸੀਂ ਵੀਡੀਓ ਦੇਖ ਕੇ ਦੇਖਣਾ ਸਰਦਾਰ ਦਾ ਕਿੰਨਾ ਰੋਬ ਹੈ ਤੇ ਨਾਲ ਹੀ ਇੱਕ ਜਿਹੜੀ ਸੱਚੀ ਗੱਲ ਹੁੰਦੀ ਆ ਉਹਦੇ ਤੇ ਅੜਨਾ ਵੀ ਕੋਈ ਗਲਤ ਗੱਲ ਨਹੀਂ ਹੁੰਦੀ। ਇਹਨਾਂ ਪੁਲਿਸ ਵਾਲਿਆਂ ਨੂੰ ਵੀ ਪਤਾ ਹੈ ਕਿ ਸਰਦਾਰ ਜਿਹੜਾ ਹੈ ਉਹ ਸੱਚਾ ਹੈ, ਇਸ ਕਰਕੇ ਹੁਣ ਸਰਦਾਰ ਜੀ ਸਰਦਾਰ ਜੀ ਕਰ ਰਹੇ ਨੇ ਪੁਲਿਸ ਵਾਲੇ। ਹੁਣ ਉਹ ਉੱਥੋਂ ਜਾਣ ਦੇ ਲਈ ਤਿਆਰ ਹਨ, ਖਹਿੜਾ ਛਡਾਉਣ ਦੇ ਲਈ ਤਿਆਰ ਹਨ ਸਰਦਾਰ ਜੀ ਤੋਂ, ਪਰ ਸਰਦਾਰ ਹੁਣ ਉਹਨਾਂ ਦਾ ਖਹਿੜਾ ਨਹੀਂ ਛੱਡਦਾ। ਉਹ ਕਹਿੰਦਾ ਹੈ ਕਿ ਜੇਕਰ ਉੱਥੇ ਵੱਡਾ ਮੁਲਾਜ਼ਮ ਆਵੇਗਾ, ਮੇਰੀ ਗੱਲ ਸੁਣੇਗਾ, ਫੇਰ ਹੀ ਮੈਂ ਤੁਹਾਨੂੰ ਜਾਣ ਦੇਵਾਂਗਾ। ਜਦੋਂ ਪੁਲਿਸ ਵਾਲੇ ਗੱਡੀ ਤੋਰ ਰਹੇ ਹਨ ਤਾਂ ਇਹ ਸਰਦਾਰ ਉਹਨਾਂ ਦੀ ਗੱਡੀ ਦੇ ਅੱਗੇ ਪੈ ਜਾਂਦਾ ਹੈ। ਹੁਣ ਦੇਖੋ ਤੁਸੀਂ ਇਹ ਵੀਡੀਓ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਹੈ। ਪੰਜਾਬੀ ਕੌਮ ਹੋ ਤੁਸੀਂ ਵੀ, ਪੰਜਾਬੀਆਂ ਦੀ ਸਪੋਰਟ ਦੇ ਵਿੱਚ ਹੀ ਇਹ ਵੀਡੀਓ ਹੈ, ਕਿਉਂਕਿ ਇੱਕ ਸਰਦਾਰ ਯੂਪੀ ਦੇ ਵਿੱਚ ਹੋ ਕੇ ਵੀ ਪੰਜਾਬੀਆਂ ਦੇ ਲਈ ਕਿੱਥੋਂ ਤੱਕ ਲੜ ਰਿਹਾ ਹੈ, ਕਿੱਥੋਂ ਤੱਕ ਸਪੋਰਟ ਕਰ ਰਿਹਾ ਹੈ। ਤੁਹਾਡਾ ਵੀ ਫਰਜ਼ ਬਣਦਾ ਕਿ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕੀਤਾ ਜਾਵੇ ਤਾਂ ਕਿ ਇਸ ਬੰਦੇ ਦੀ ਬਹਾਦਰੀ ਦਾ ਪਤਾ ਲੱਗ ਸਕੇ ਤੇ ਇਸ ਬੰਦੇ ਨੂੰ ਵੀ ਇਨਸਾਫ ਮਿਲ ਸਕੇ।
ਸਤਿ ਸ੍ਰੀ ਅਕਾਲ ਜੀ। ਦੇਖ ਲਓ, ਪਹਾੜੀਏ ਦਾ ਅੱਜ ਕੰਮ ਹੋਇਆ ਨਾ, ਮੇਰੇ ਨਾਲ ਵੀ ਹੋ ਗਿਆ। ਆ ਢਾਬਾ ਬੰਦ ਕਰਾਉਣ ਲਈ ਆ ਗਈ ਆ ਪੁਲਿਸ। ਇਹਨਾਂ ਨੇ ਮੈਨੂੰ ਸਖਤ ਆਦੇਸ਼ ਦੇਤੇ ਵੀ ਪੰਜਾਬ ਦੀ ਗੱਡੀ ਇੱਥੇ ਨਾ ਰੁਕੇ, ਜੇ ਰੁਕੂਗੀ ਤਾਂ ਸਮਝ ਲਈ। ਹਾਂਜੀ, ਹੁਣ ਮੇਰਾ ਢਾਬਾ ਬੰਦ ਹੋ ਗਿਆ ਵੀਰੇ। ਤੁਸੀਂ ਕਹਿੰਦੇ ਸੀ ਨਾ ਪਹਾੜੀਏ ਦਾ ਹੱਲ ਨਹੀਂ ਕਰਦੇ, ਹੱਲ ਨਹੀਂ ਕਰਦੇ, ਹੋ ਗਿਆ ਹੱਲ। ਕਿਸੇ ਦਾ ਨਹੀਂ ਹੱਲ ਹੋਇਆ, ਮੇਰਾ ਹੱਲ ਹੋਇਆ। ਆ ਦੇਖ ਲਓ, ਆ ਗੱਡੀ ਆਈ ਆ, ਇਹਨਾਂ ਦਾ ਆਦੇਸ਼ ਆ ਵੀ ਇਹ ਢਾਬਾ ਬੰਦ ਕਰ ਦਿਓ। ਆ ਬੰਦ ਬੰਦ ਕਰਤਾ ਮੈਂ, ਸਾਰਾ ਕੁਝ ਹਟਾਤਾ, ਸਾਰਾ ਪਤੀਲੇ ਪਤੂਲੇ ਹਟਾਤੇ। ਅੱਜ ਮੇਰੇ ਸਾਹਮਣੇ ਇੱਥੇ ਜਿਹੜਾ ਕਾਂਡ ਹੋਇਆ ਸੀ, ਜੇ ਮੈਂ ਉਦੋਂ ਨਾ ਖੜਦਾ ਆਪਣੇ ਬੰਦਿਆਂ ਦੇ ਨਾਲ ਤਾਂ ਮੇਰਾ ਹੱਲ ਹੋ ਜਾਣਾ ਸੀ, ਵੀ ਇਹ ਲੋਕਾਂ ਨੇ ਮੇਰਾ ਸਾਰਿਆਂ ਨੇ ਬਹਿਸ਼ਕਾਰ ਕਰ ਦੇਣਾ ਸੀ ਵੀ ਆਪਣੇ ਬੰਦੇ ਦੇ ਕੰਮ ਨਹੀਂ ਆਇਆ। ਮੈਂ ਕੰਮ ਆਇਆ ਤਾਂ ਮੇਰਾ ਹੱਲ ਹੋ ਗਿਆ। ਮੈਂ ਲਾਈਵ ਤਾਂ ਹੋਇਆ ਤਾਂ ਡਿਲੀਟ ਨਾ ਹੋਵੇ। ਆਹ ਬੰਦੇ ਨੇ ਮੈਨੂੰ ਧਮਕੀ ਦਿੱਤੀ ਆ ਵੀ ਬੰਦ ਕਰ ਦੇ ਹੋਟਲ, ਜਾਂ ਤਾਂ ਹੋਟਲ ਤੇ ਪੰਜਾਬ ਦੀ ਇੱਕ ਵੀ ਗੱਡੀ ਖੜੀ ਹੋਈ ਤਾਂ ਤੈਨੂੰ ਚੱਕ ਕੇ ਲੈ ਜਾਂਗੇ। ਇਹਦਾ ਚਿਹਰਾ ਦੇਖ ਲਓ ਸਮਾਰ ਕੇ।
अरे चेहरा वेरा यार हमारा दिखाओ हमें।
नहीं नहीं, क्योंकि ये अपना जो नेम प्लेट है वो नहीं दिखा रहे हैं, छुपा लिए हैं। अब ये जाने की तैयारी में नहीं सर, जाइए मत। नहीं, हम जाने नहीं देंगे, ऊपर चढ़ा दो। ਆ ਗੱਡੀ ਆ, ਮੈਂ ਪਿੱਛੇ ਲੇਟ ਗਿਆ ਵੀਰੇ। ਇਹ ਮੇਰਾ ਮੈਨੂੰ ਧਮਕਾਉਣ ਆਏ ਨੇ। ਹੁਣ ਦੇਖਦਾ ਪੰਜਾਬੀਓ, ਮੈਂ ਸਾਥ ਦਿੱਤਾ, ਅੱਜ ਲੜਿਆ ਤੁਹਾਡੇ ਲਈ, ਮੇਰੇ ਲਈ ਕੀ ਕੁਛ ਹੋਣ ਲੱਗ ਗਿਆ ਦੇਖ ਲਓ। ਆ ਖੜੀ ਆ ਗੱਡੀ, ਇਹ ਗੱਡੀ ਨਹੀਂ ਜਾਊਗੀ। ਇਹ ਬੰਦੇ ਨੇ ਮੈਨੂੰ ਧਮਕੀ ਦਿੱਤੀ ਆ।
साफ खुदा चलिए।
अरे साथ चलिए नहीं, टायर ऊपर से निकाल के जाइए। मेरे धमकी दे रहे थे ना, दो ना इधर। हेलो, एक्सक्यूज मी। नहीं सरदार जी नहीं, आपको नहीं पता था ये हमें साइड में बुला के ले जाके क्या कर रहा है। अच्छा, पुलिस वालों के खिलाफ मैंने किया, वो सरदार जी ने किया है। मेरे सामने की कहानी अगर ना होती मैं उनके साथ नहीं जाता। मुझे मैं उनके साथ नहीं जाता तो भी मेरा होटल बंद था आज, क्योंकि लोगों ने कहना था ये काम नहीं आया, ये किसी काम का नहीं है। मैं उनके साथ चला गया तो मैं प्रशासन का दुश्मन हो गया।
हंड्रेड परसेंट सही आपको कहना है।
और मुझे धमकाया जा रहा है और देखना किसी ना किसी केस में फंसाएंगे। वो पहाड़िया जो है बार बार कह रहा था कि पंद्रह दिन की बात है, देख लूंगा। पूरी पुलिस फोर्स के सामने बोला उसने, उसकी रिकॉर्डिंग नहीं है, शिकायत जो दी गई है उसमें लिखा गया है, उसके गवाह हैं दस बारह पंद्रह लोग।
सरदार जी आप फालतू गुस्सा कर रहे हैं। आप
नहीं, गुस्सा नहीं कर रहे हैं, आपने खाली थप्पड़ नहीं मारा। अच्छा, मेरा पंजाबी होटल है, पंजाब की गाड़ी नहीं रुकेंगी?
पंजाब सरदार जी हमने कहा गाड़ी आगे पीछे कर लीजिए, यहाँ रोड बन रहा है, आपने कहा हाँ मैंने होटल आगे पीछे।
पंजाब में कहा रोड की गाड़ी, आपने कहा होटल में, आपने कहा होटल में पंजाब की गाड़ी आ गई तो आपको समझ लीजिए पेल देंगे।
सरदार जी आप पहले आप झूठ बोल रहे हैं, या पहले कोई बात
अरे वीडियो के सामने सब झूठ बोल देते हैं, वीडियो के सामने तो अच्छे अच्छे बोल देते हैं।
हमें तो प्यार से बात कर रहे हो, ये कैसे बात कर रहे हैं?
बाकी आपने आपने जो बोला है वो वाले कैमरे के सामने बोला जो होटल में लगा हुआ है।
हाँ हमने आपसे हमने आपसे ये कहा था सरदार जी कि आप पंजाब की गाड़ी आपकी आगे पीछे रुकवाइए, रेस्टोरेंट में यहाँ मत रुकवाइए, मतलब यहाँ रोड पर आगे पीछे लगवा लीजिए, आपने कहा है।
रेस्टोरेंट में गाड़ियां पंजाब की मत लगाइए, रोड पे नहीं, रेस्टोरेंट में पंजाब की गाड़ियां मत लगने दीजिए।
अरे आप सरदार जी वही
मेरा तो बंद हो गया, कोई बात नहीं, आज हो गया, ठीक है, नहीं करेंगे, जाएंगे।
हमारी बात मानेंगे।
उन्नीस सौ छिहत्तर से रह रहा हूं, आज तक कोई दाग नहीं है, और वो पहाड़िया माता जो दाग, दाग लगा रहा है।
वो मालक क्या करेगा, उसका क्या उसका क्या रोड
ये जो लाइव चल रहा है ना सर फेसबुक पे, ये ये मेरा मतलब भड़ास है। मेरे पंजाब वाले मेरे होंगे तो मेरा साथ देंगे। मैं यूपी में यहाँ रहता हूँ।
अरे प्रशासन भी आप ही के साथ है, प्रशासन भी
अरे पंजाब की बात छोड़ो, मेरा ये केसरिया, मेरा ये गुलामीपुर, ये चकिया मेरा है।
पंजाब भी प्रशासन भी आपके साथ है।
नहीं है, आप तो कहते नहीं हो, प्रशासन की बात छोड़ दो, आप तो नहीं हो, प्रशासन होगा।
आप ही के साथ
प्रशासन आज आज सीओ साहब ने जैसे हमको वहां मिले थे, कसम से हमें लगा था कि मैं घर पे हूँ, इतना बढ़िया थे सीओ साहब ने मेरी बात सुनी थी, लेकिन अब इन्होंने आके मुझे धमकाया।
धमकाए बताओ आपको कुछ नहीं सरदार जी, कुछ नहीं।
नहीं नहीं धमकाया भैया, नहीं नहीं। अच्छा, आज सुबह वो गाड़ी वाले ने नेशनल हाईवे जाम किया था और मैं, गाड़ी वाले ने, और मैं ये गाड़ी जाम किया हूँ, ये पड़ा हूँ, ऊपर से ले जाओ।
अरे ऊपर से ले जाओ। नहीं नहीं, ऐसे नहीं जाएगी। सीओ साहब आएंगे तब जाएगी।
सरदार जी, भैया, इधर आइए।
अरे हटाओ, हाथ नहीं लगाना, पीछे हटाओ, हाथ नहीं लगाना। सीओ साहब आएंगे तब हटूंगा, नहीं ये यहीं खड़ी रहेगी। अरे सरदार भाई, अभी सरदार भाई जब ये हड़का रहे थे हमको तब नहीं पता था सरदार भाई हैं। रात में आधी रात को आके सरदार भाई को हड़काने आ गए कि या तो बंद कर दो या तो अपने पंजाब की गाड़ी होटल में नहीं रुकनी चाहिए।
हो रही है।
अच्छा, मैं पंजाब की गाड़ियों के भरोसे हूं तो क्या मैं बंद कर दूं? मुझे पता था पुलिस प्रशासन मेरे साथ करेगी, क्योंकि वो साला पहाड़िया इन लोगों के साथ मिलकर उगाही करता था। मुझे पंद्रह बीस लोगों का फोन आ चुका है।
नहीं, हमारे यहाँ कोई कभी नहीं गया है।
आ, आप मैंने कहा कुछ लोग मिले हुए हैं, सॉरी हो सकता है भावनाओं में बह के बोल दिया। अजुआ में मिले हुए हैं, वहां की कांड है।
भाई हमारे यहाँ
गाड़ी वाले पच्चीस सौ ला दूंगा जिनसे पैसा लिया गया है बुला के, यही वीडियो सुन के आ जाएंगे।
ਸਾਹਿਬ ਜੀ, ਸਾਡੇ ਪਾਸ ਸਵੇਰ ਸਵੇਰ ਰੋਟੀ ਖਾਣ ਨੂੰ ਪੈਸਾ ਨਹੀਂ ਹੈਗਾ ਅਸੀਂ ਸੁਬਹ ਸੁਬਹ
अरे सरदार जी,
नहीं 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 सर, सीओ साहब आएंगे तो जाऊंगा मैं, मैं नहीं जाऊंगा। उन्होंने मुझे कहा था कि मैंने उनसे कहा कि मुझे धमकी मिल रही है, इस इस पहाड़ी की तरफ से धमकी मिल रही है, तो उन्होंने कहा कि टेंशन ना लो, कुछ नहीं होगा।
ਮੈਨੂੰ ਸਾਡੇ ਭਾਈ ਤਾਂ ਸਾਨੂੰ
आपको दोस्ताना वाली कोई बात हो रही होगी तो
नहीं, दोस्ताना वाली पंजाब की गाड़ी इस रेस्टोरेंट में नहीं रुकेगी, ये दोस्ताना वाली बात है।
ਵੀ ਛੱਡ ਦਿੰਦੇ ਹੋ ਵੀ ਹਾਂ ਲੈ ਕੋਈ ਨਹੀਂ, ਚਾਹ ਪਾਣੀ ਪੀ ਲਓ, ਰੱਖ ਲਓ।
क्यों नहीं रुकेगी भाई?
ਮਾੜਾ ਸ਼ੇਅਰ ਕਰ ਦਿਓ ਵੀਰੇ ਵੀਡੀਓ ਨੂੰ ਤਾਂ ਕਿ ਰਹਿ ਜੇ ਵਿੱਚ।
एक एक मिनट बंद कर, बात बंद करें, बात।
बा, बा, बंद करो,
ये तो सर चालू रहेगा, बात क्या होती रहेगी, ये पड़ा है, कोई बात नहीं।
बंद कर जाओ, बंद कर जाओ।
नहीं तो कोई प्राइवेट बात करनी है।
ये बता ये ये बताइए,
हाँ।
हाँ जी, कोई नहीं आया, कभी नहीं आया, नहीं कभी नहीं।
इतना दिन हो गया हमको यहाँ छह सात महीना कभी आए तक हमने आपको ये कहा कोई बात हुई है?
आज कहा, आज कहा इन्होंने हमसे कहा कि पंजाब की गाड़ी इस रेस्टोरेंट में नहीं रुकनी चाहिए।
जो कहा वो कहा, मैंने तो नहीं कहा।
नहीं, आपने नहीं कहा, उसने कहा।
अब आए हमारे पास, हम हम हाँ बताइए क्या हाल चाल ठीक
पहचान है पंजाबी है।
हाँ बिल्कुल सर, आपकी कोई वो नहीं, मैंने आपसे कहा कुछ।
है, तब से उन्होंने बुला दिया। तो मतलब हमने कहा
अच्छा, उसको किसकी सह थी आपके सामने? वो आपके सामने मुझे वहां लेके गया कि आइए आपसे बात करनी किनारे में।
तो अब बात कर, हमने भाई बात करने गए, हमको बात हो गया।
हाँ, उसने वहां जाके मुझसे कहा कि इस होटल में पंजाब की गाड़ी इस रेस्टोरेंट में, आज अभी जो मैंने कर दिया ना, जो ये सब हो गया है, इसके बाद भी मेरा होटल बंद है तो ठीक है, बंद है सही।
अब आप वो क्या हम कहें एक बार बंद करने ये
नहीं, उन्होंने कहा वो जो
वो कहाँ है
बताइए
वो है, वो बंद करा रहे हैं।
कहने वाले?
बंद कराने के लिए थाने
वो कहाँ है?
भाई हमसे एक मिनट एक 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 मिनट एक
से पंद्रह आदमी नहीं आएंगे। ਮੇਰੇ ਮਾੜਾ ਮੋਬਾਈਲ ਕੱਢ ਕੇ ਹੋਰ ਵੀਡੀਓ ਬਣਾ ਲਓ, ਕਈ ਵਾਰੀ ਲਾਈਵ ਖੜ ਜਾਂਦਾ ਹੁੰਦਾ।
सुनो पहले हमारी बात सुनो। हमारे कहने का मतलब ये कि मैं मुझसे आपने बताया।
ਆ ਜਾਓ ਭੈਣ ਤੋਂ ਤੁਹਾਡੇ ਖਾਤਰ ਸਿਆਪਾ ਲਿਆ ਸਿਰ। बड़े साहब से नहीं, सीओ साहब से बात होगी।
हाँ, वही है।
नहीं, सीओ साहब है।
अरे बड़े साहब हैं भैया बात।
नहीं, बड़े ऐसे तो साहब नहीं, सीओ साहब उन्होंने हमें आश्वासन दिया था। हेलो हेलो, ले आओ ले आओ ले आओ, बात करता हूँ, ले आओ ले आओ ले आओ। हेलो।
ਤਾਂ ਦੋਸਤੋ, ਇਸ ਸਰਦਾਰ ਬੰਦੇ ਨੇ ਐਸਐਚਓ ਦੇ ਨਾਲ ਕੀ ਗੱਲਬਾਤ ਕੀਤੀ, ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਨੈਕਸਟ ਵੀਡੀਓ ਅਪਲੋਡ ਕਰਾਂਗੇ ਦੋਸਤੋ ਆਪਣੇ ਚੈਨਲ ਤੇ ਹੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜੁੜ ਜਾਓ ਸਾਡੇ ਨਾਲ ਇਦਾਂ ਦੀਆਂ ਹੀ ਹੋਰ ਪੰਜਾਬ ਤੇ ਦੇਸ਼ ਦੁਨੀਆ ਦੀਆਂ ਖਬਰਾਂ ਨੂੰ ਦੇਖਣ ਦੇ ਲਈ।